ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਬੀਜੇਪੀ ਲਗਾਤਾਰ ਬਿਹਾਰ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਪੂਰਾ ਪੂਰੀ ਵਾਹ ਲਾ ਰਹੀ ਹੈ। ਪ੍ਰਧਾਨ ਮੰਤਰੀ ਵੀ ਗਏ ਨੇ, ਪ੍ਰਧਾਨ ਮੰਤਰੀ ਐਲਾਨ ਵੀ ਕਰਕੇ ਆਏ ਨੇ, ਕਈ ਯੋਜਨਾਵਾਂ ਦਾ ਐਲਾਨ ਕਰਕੇ ਆਏ ਹੈ ਔਰ ਅਮਿਤ ਸ਼ਾਹ ਵੀ ਬਿਹਾਰ ਜਾ ਕੇ ਕਈ ਵਾਅਦੇ ਕਰਕੇ ਆਏ ਨੇ। ਯਾਨੀ ਹੁਣ ਬੀਜੇਪੀ ਇਸ ਵਾਰ ਬਿਹਾਰ ਇਲੈਕਸ਼ਨ ਦੇ ਵਿੱਚ ਪੂਰੀ ਸ਼ਕਤੀ ਯਾਨੀ ਪੂਰੀ ਤਾਕਤ ਦੇ ਨਾਲ ਲੜਨ ਜਾ ਰਹੀ ਹੈ ਔਰ ਬਿਹਾਰ ਚੋਣਾਂ ਦੇ ਲਈ ਇੰਚਾਰਜ ਅਤੇ ਸਹਿ ਇੰਚਾਰਜ ਜਿਹੜੇ ਨੇ ਉਹ ਉਹਨਾਂ ਦੀ ਨਿਯੁਕਤੀ ਕਰ ਦਿੱਤੀ ਗਈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਵਾਂ ਕਿ ਕੇਂਦਰੀ ਮੰਤਰੀ ਕੇਂਦਰੀ ਸਿੱਖਿਆ ਮੰਤਰੀ ਜਿਹੜੇ ਹੈਗੇ, ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਉਹਨਾਂ ਨੂੰ ਪ੍ਰਭਾਰੀ ਲਾਇਆ ਗਿਆ ਤੇ ਸੀ ਆਰ ਪਾਟਿਲ ਜਿਹੜੇ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਅਤੇ ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਯੂਪੀ ਦੇ ਕੇਸ਼ਵ ਪ੍ਰਸਾਦ ਮੌਰਿਆ, ਇਹਨਾਂ ਨੂੰ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਜੇਪੀ ਨੱਡਾ ਵੱਲੋਂ ਇਹ ਸੂਚੀ ਜਾਰੀ ਕੀਤੀ ਗਈ ਹੈ। ਬਾਕਾਇਦਾ ਬੀਜੇਪੀ ਦੇ ਬੀਜੇਪੀ ਦੇ ਲੈਟਰ ਪੈਡ ਤੇ ਇਹ ਸੂਚੀ ਜਾਰੀ ਕੀਤੀ ਗਈ ਹੈ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਜੇਪੀ ਨੱਡਾ ਵੱਲੋਂ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਬੀਜੇਪੀ ਨੇ ਬਿਹਾਰ ਇਲੈਕਸ਼ਨ ਲਈ ਅੱਜ ਪੂਰੀ ਤਰ੍ਹਾਂ ਵਿਗੁਲ ਵਜਾਤਾ ਹੈ, ਕਿਉਂਕਿ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਪ੍ਰਭਾਰੀ ਅਤੇ ਸਹਿ ਪ੍ਰਭਾਰੀਆਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਧਰਮਿੰਦਰ ਪ੍ਰਧਾਨ, ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਪ੍ਰਭਾਰੀ ਲਾਇਆ ਗਿਆ ਬਿਹਾਰ ਇਲੈਕਸ਼ਨ ਦੇ ਵਾਸਤੇ ਤੇ ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ ਨੂੰ ਸਹਿ ਪ੍ਰਭਾਰੀ ਲਾਇਆ ਗਿਆ ਹੈ। ਇਹਨਾਂ ਦੋਨਾਂ ਨੂੰ ਸਟੇਟ ਦੇ ਇੰਚਾਰਜ ਅਤੇ ਡਿਪਟੀ ਇੰਚਾਰਜ ਲਾਇਆ ਗਿਆ ਹੈ। ਧਰਮਿੰਦਰ ਪ੍ਰਧਾਨ ਨੂੰ ਨੂੰ ਇੰਚਾਰਜ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਪੀ ਨੱਡਾ ਕੌਮੀ ਪ੍ਰਧਾਨ ਬੀਜੇਪੀ ਦੇ, ਉਹਨਾਂ ਨੇ ਇਹ ਲਿਸਟ ਇੱਕ ਜਾਰੀ ਕੀਤੀ ਹੈ ਜਿਸ ਦੇ ਵਿੱਚ ਕੇਂਦਰੀ ਮੰਤਰੀ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਬਿਹਾਰ ਇਲੈਕਸ਼ਨ ਦੇ ਲਈ ਇੰਚਾਰਜ ਲਗਾਇਆ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਦੋ ਸਹਿਯੋਗੀ ਜਾਂ ਕਹਿ ਲਓ ਕਿ ਮਦਦ ਮਦਦਗਾਰ ਦਿੱਤੇ ਗਏ ਨੇ, ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ। ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਉੱਤਰ ਪ੍ਰਦੇਸ਼ ਦੇ ਕੇਸ਼ਵ ਪ੍ਰਸਾਦ ਮੌਰਿਆ ਅਤੇ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੂੰ ਉਪ ਪ੍ਰਭਾਰੀ ਯਾਨੀ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਬਿਹਾਰ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਬੀਜੇਪੀ ਲਗਾਤਾਰ ਬਿਹਾਰ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਪੂਰਾ ਪੂਰੀ ਵਾਹ ਲਾ ਰਹੀ ਹੈ। ਪ੍ਰਧਾਨ ਮੰਤਰੀ ਵੀ ਗਏ ਨੇ, ਪ੍ਰਧਾਨ ਮੰਤਰੀ ਐਲਾਨ ਵੀ ਕਰਕੇ ਆਏ ਨੇ, ਕਈ ਯੋਜਨਾਵਾਂ ਦਾ ਐਲਾਨ ਕਰਕੇ ਆਏ ਹੈ ਔਰ ਅਮਿਤ ਸ਼ਾਹ ਵੀ ਬਿਹਾਰ ਜਾ ਕੇ ਕਈ ਵਾਅਦੇ ਕਰਕੇ ਆਏ ਨੇ। ਯਾਨੀ ਹੁਣ ਬੀਜੇਪੀ ਇਸ ਵਾਰ ਬਿਹਾਰ ਇਲੈਕਸ਼ਨ ਦੇ ਵਿੱਚ ਪੂਰੀ ਸ਼ਕਤੀ ਯਾਨੀ ਪੂਰੀ ਤਾਕਤ ਦੇ ਨਾਲ ਲੜਨ ਜਾ ਰਹੀ ਹੈ ਔਰ ਬਿਹਾਰ ਚੋਣਾਂ ਦੇ ਲਈ ਇੰਚਾਰਜ ਅਤੇ ਸਹਿ ਇੰਚਾਰਜ ਜਿਹੜੇ ਨੇ ਉਹ ਉਹਨਾਂ ਦੀ ਨਿਯੁਕਤੀ ਕਰ ਦਿੱਤੀ ਗਈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਵਾਂ ਕਿ ਕੇਂਦਰੀ ਮੰਤਰੀ ਕੇਂਦਰੀ ਸਿੱਖਿਆ ਮੰਤਰੀ ਜਿਹੜੇ ਹੈਗੇ, ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਉਹਨਾਂ ਨੂੰ ਪ੍ਰਭਾਰੀ ਲਾਇਆ ਗਿਆ ਤੇ ਸੀ ਆਰ ਪਾਟਿਲ ਜਿਹੜੇ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਅਤੇ ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਯੂਪੀ ਦੇ ਕੇਸ਼ਵ ਪ੍ਰਸਾਦ ਮੌਰਿਆ, ਇਹਨਾਂ ਨੂੰ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਜੇਪੀ ਨੱਡਾ ਵੱਲੋਂ ਇਹ ਸੂਚੀ ਜਾਰੀ ਕੀਤੀ ਗਈ ਹੈ। ਬਾਕਾਇਦਾ ਬੀਜੇਪੀ ਦੇ ਬੀਜੇਪੀ ਦੇ ਲੈਟਰ ਪੈਡ ਤੇ ਇਹ ਸੂਚੀ ਜਾਰੀ ਕੀਤੀ ਗਈ ਹੈ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਜੇਪੀ ਨੱਡਾ ਵੱਲੋਂ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਬੀਜੇਪੀ ਨੇ ਬਿਹਾਰ ਇਲੈਕਸ਼ਨ ਲਈ ਅੱਜ ਪੂਰੀ ਤਰ੍ਹਾਂ ਵਿਗੁਲ ਵਜਾਤਾ ਹੈ, ਕਿਉਂਕਿ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਪ੍ਰਭਾਰੀ ਅਤੇ ਸਹਿ ਪ੍ਰਭਾਰੀਆਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਧਰਮਿੰਦਰ ਪ੍ਰਧਾਨ, ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਪ੍ਰਭਾਰੀ ਲਾਇਆ ਗਿਆ ਬਿਹਾਰ ਇਲੈਕਸ਼ਨ ਦੇ ਵਾਸਤੇ ਤੇ ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ ਨੂੰ ਸਹਿ ਪ੍ਰਭਾਰੀ ਲਾਇਆ ਗਿਆ। ਇਹਨਾਂ ਦੋਨਾਂ ਨੂੰ ਸਟੇਟ ਦੇ ਇੰਚਾਰਜ ਅਤੇ ਡਿਪਟੀ ਇੰਚਾਰਜ ਲਾਇਆ ਗਿਆ ਹੈ। ਧਰਮਿੰਦਰ ਪ੍ਰਧਾਨ ਨੂੰ ਨੂੰ ਇੰਚਾਰਜ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਪੀ ਨੱਡਾ ਕੌਮੀ ਪ੍ਰਧਾਨ ਬੀਜੇਪੀ ਦੇ, ਉਹਨਾਂ ਨੇ ਇਹ ਲਿਸਟ ਇੱਕ ਜਾਰੀ ਕੀਤੀ ਹੈ ਜਿਸ ਦੇ ਵਿੱਚ ਕੇਂਦਰੀ ਮੰਤਰੀ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਬਿਹਾਰ ਇਲੈਕਸ਼ਨ ਦੇ ਲਈ ਇੰਚਾਰਜ ਲਗਾਇਆ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਦੋ ਸਹਿਯੋਗੀ ਜਾਂ ਕਹਿ ਲਓ ਕਿ ਮਦਦ ਮਦਦਗਾਰ ਦਿੱਤੇ ਗਏ ਨੇ, ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ। ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਉੱਤਰ ਪ੍ਰਦੇਸ਼ ਦੇ ਕੇਸ਼ਵ ਪ੍ਰਸਾਦ ਮੌਰਿਆ ਅਤੇ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੂੰ ਉਪ ਪ੍ਰਭਾਰੀ ਯਾਨੀ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਬਿਹਾਰ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਬੀਜੇਪੀ ਲਗਾਤਾਰ ਬਿਹਾਰ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਪੂਰਾ ਪੂਰੀ ਵਾਹ ਲਾ ਰਹੀ ਹੈ। ਪ੍ਰਧਾਨ ਮੰਤਰੀ ਵੀ ਗਏ ਨੇ, ਪ੍ਰਧਾਨ ਮੰਤਰੀ ਐਲਾਨ ਵੀ ਕਰਕੇ ਆਏ ਨੇ, ਕਈ ਯੋਜਨਾਵਾਂ ਦਾ ਐਲਾਨ ਕਰਕੇ ਆਏ ਹੈ ਔਰ ਅਮਿਤ ਸ਼ਾਹ ਵੀ ਬਿਹਾਰ ਜਾ ਕੇ ਕਈ ਵਾਅਦੇ ਕਰਕੇ ਆਏ ਨੇ। ਯਾਨੀ ਹੁਣ ਬੀਜੇਪੀ ਇਸ ਵਾਰ ਬਿਹਾਰ ਇਲੈਕਸ਼ਨ ਦੇ ਵਿੱਚ ਪੂਰੀ ਸ਼ਕਤੀ ਯਾਨੀ ਪੂਰੀ ਤਾਕਤ ਦੇ ਨਾਲ ਲੜਨ ਜਾ ਰਹੀ ਹੈ ਔਰ ਬਿਹਾਰ ਚੋਣਾਂ ਦੇ ਲਈ ਇੰਚਾਰਜ ਅਤੇ ਸਹਿ ਇੰਚਾਰਜ ਜਿਹੜੇ ਨੇ ਉਹ ਉਹਨਾਂ ਦੀ ਨਿਯੁਕਤੀ ਕਰ ਦਿੱਤੀ ਗਈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਵਾਂ ਕਿ ਕੇਂਦਰੀ ਮੰਤਰੀ ਕੇਂਦਰੀ ਸਿੱਖਿਆ ਮੰਤਰੀ ਜਿਹੜੇ ਹੈਗੇ, ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਉਹਨਾਂ ਨੂੰ ਪ੍ਰਭਾਰੀ ਲਾਇਆ ਗਿਆ ਤੇ ਸੀ ਆਰ ਪਾਟਿਲ ਜਿਹੜੇ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਅਤੇ ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਯੂਪੀ ਦੇ ਕੇਸ਼ਵ ਪ੍ਰਸਾਦ ਮੌਰਿਆ, ਇਹਨਾਂ ਨੂੰ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਜੇਪੀ ਨੱਡਾ ਵੱਲੋਂ ਇਹ ਸੂਚੀ ਜਾਰੀ ਕੀਤੀ ਗਈ ਹੈ। ਬਾਕਾਇਦਾ ਬੀਜੇਪੀ ਦੇ ਬੀਜੇਪੀ ਦੇ ਲੈਟਰ ਪੈਡ ਤੇ ਇਹ ਸੂਚੀ ਜਾਰੀ ਕੀਤੀ ਗਈ ਹੈ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਜੇਪੀ ਨੱਡਾ ਵੱਲੋਂ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਬੀਜੇਪੀ ਨੇ ਬਿਹਾਰ ਇਲੈਕਸ਼ਨ ਲਈ ਅੱਜ ਪੂਰੀ ਤਰ੍ਹਾਂ ਵਿਗੁਲ ਵਜਾਤਾ ਹੈ, ਕਿਉਂਕਿ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਪ੍ਰਭਾਰੀ ਅਤੇ ਸਹਿ ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਬੀਜੇਪੀ ਨੇ ਬਿਹਾਰ ਇਲੈਕਸ਼ਨ ਲਈ ਅੱਜ ਪੂਰੀ ਤਰ੍ਹਾਂ ਵਿਗੁਲ ਵਜਾਤਾ ਹੈ, ਕਿਉਂਕਿ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਪ੍ਰਭਾਰੀ ਅਤੇ ਸਹਿ ਪ੍ਰਭਾਰੀਆਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਧਰਮਿੰਦਰ ਪ੍ਰਧਾਨ, ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਪ੍ਰਭਾਰੀ ਲਾਇਆ ਗਿਆ ਬਿਹਾਰ ਇਲੈਕਸ਼ਨ ਦੇ ਵਾਸਤੇ ਤੇ ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ ਨੂੰ ਸਹਿ ਪ੍ਰਭਾਰੀ ਲਾਇਆ ਗਿਆ ਹੈ। ਇਹਨਾਂ ਦੋਨਾਂ ਨੂੰ ਸਟੇਟ ਦੇ ਇੰਚਾਰਜ ਅਤੇ ਡਿਪਟੀ ਇੰਚਾਰਜ ਲਾਇਆ ਗਿਆ ਹੈ। ਧਰਮਿੰਦਰ ਪ੍ਰਧਾਨ ਨੂੰ ਨੂੰ ਇੰਚਾਰਜ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਪੀ ਨੱਡਾ, ਕੌਮੀ ਪ੍ਰਧਾਨ ਬੀਜੇਪੀ ਦੇ, ਉਹਨਾਂ ਨੇ ਇਹ ਲਿਸਟ ਇੱਕ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਬਿਹਾਰ ਇਲੈਕਸ਼ਨ ਦੇ ਲਈ ਇੰਚਾਰਜ ਲਗਾਇਆ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਦੋ ਸਹਿਯੋਗੀ ਜਾਂ ਕਹਿ ਲਓ ਕਿ ਮਦਦ ਮਦਦਗਾਰ ਦਿੱਤੇ ਗਏ ਨੇ, ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ। ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਉੱਤਰ ਪ੍ਰਦੇਸ਼ ਦੇ ਕੇਸ਼ਵ ਪ੍ਰਸਾਦ ਮੌਰਿਆ ਅਤੇ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੂੰ ਉਪ ਪ੍ਰਭਾਰੀ ਯਾਨੀ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਬਿਹਾਰ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਬੀਜੇਪੀ ਲਗਾਤਾਰ ਬਿਹਾਰ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਪੂਰਾ ਪੂਰੀ ਵਾਹ ਲਾ ਰਹੀ ਹੈ। ਪ੍ਰਧਾਨ ਮੰਤਰੀ ਵੀ ਗਏ ਨੇ, ਪ੍ਰਧਾਨ ਮੰਤਰੀ ਐਲਾਨ ਵੀ ਕਰਕੇ ਆਏ ਨੇ, ਕਈ ਯੋਜਨਾਵਾਂ ਦਾ ਐਲਾਨ ਕਰਕੇ ਆਏ ਹੈ ਔਰ ਅਮਿਤ ਸ਼ਾਹ ਵੀ ਬਿਹਾਰ ਜਾ ਕੇ ਕਈ ਵਾਅਦੇ ਕਰਕੇ ਆਏ ਨੇ। ਯਾਨੀ ਹੁਣ ਬੀਜੇਪੀ ਇਸ ਵਾਰ ਬਿਹਾਰ ਇਲੈਕਸ਼ਨ ਦੇ ਵਿੱਚ ਪੂਰੀ ਸ਼ਕਤੀ ਯਾਨੀ ਪੂਰੀ ਤਾਕਤ ਦੇ ਨਾਲ ਲੜਨ ਜਾ ਰਹੀ ਹੈ ਔਰ ਬਿਹਾਰ ਚੋਣਾਂ ਦੇ ਲਈ ਇੰਚਾਰਜ ਅਤੇ ਸਹਿ ਇੰਚਾਰਜ ਜਿਹੜੇ ਨੇ ਉਹ ਉਹਨਾਂ ਦੀ ਨਿਯੁਕਤੀ ਕਰ ਦਿੱਤੀ ਗਈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਵਾਂ ਕਿ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਜਿਹੜੇ ਹੈਗੇ, ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਉਹਨਾਂ ਨੂੰ ਪ੍ਰਭਾਰੀ ਲਾਇਆ ਗਿਆ ਤੇ ਸੀ ਆਰ ਪਾਟਿਲ ਜਿਹੜੇ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਅਤੇ ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਯੂਪੀ ਦੇ ਕੇਸ਼ਵ ਪ੍ਰਸਾਦ ਮੌਰਿਆ, ਇਹਨਾਂ ਨੂੰ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਜੇਪੀ ਨੱਡਾ ਵੱਲੋਂ ਇਹ ਸੂਚੀ ਜਾਰੀ ਕੀਤੀ ਗਈ ਹੈ। ਬਾਕਾਇਦਾ ਬੀਜੇਪੀ ਦੇ ਬੀਜੇਪੀ ਦੇ ਲੈਟਰ ਪੈਡ ਤੇ ਇਹ ਸੂਚੀ ਜਾਰੀ ਕੀਤੀ ਗਈ ਹੈ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਜੇਪੀ ਨੱਡਾ ਵੱਲੋਂ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਬੀਜੇਪੀ ਨੇ ਬਿਹਾਰ ਇਲੈਕਸ਼ਨ ਲਈ ਅੱਜ ਪੂਰੀ ਤਰ੍ਹਾਂ ਵਿਗੁਲ ਵਜਾਤਾ ਹੈ, ਕਿਉਂਕਿ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਪ੍ਰਭਾਰੀ ਅਤੇ ਸਹਿ ਪ੍ਰਭਾਰੀਆਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਧਰਮਿੰਦਰ ਪ੍ਰਧਾਨ, ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਪ੍ਰਭਾਰੀ ਲਾਇਆ ਗਿਆ ਬਿਹਾਰ ਇਲੈਕਸ਼ਨ ਦੇ ਵਾਸਤੇ ਤੇ ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ ਨੂੰ ਸਹਿ ਪ੍ਰਭਾਰੀ ਲਾਇਆ ਗਿਆ ਹੈ। ਇਹਨਾਂ ਦੋਨਾਂ ਨੂੰ ਸਟੇਟ ਦੇ ਇੰਚਾਰਜ ਅਤੇ ਡਿਪਟੀ ਇੰਚਾਰਜ ਲਾਇਆ ਗਿਆ ਹੈ। ਧਰਮਿੰਦਰ ਪ੍ਰਧਾਨ ਨੂੰ ਨੂੰ ਇੰਚਾਰਜ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਪੀ ਨੱਡਾ, ਕੌਮੀ ਪ੍ਰਧਾਨ ਬੀਜੇਪੀ ਦੇ, ਉਹਨਾਂ ਨੇ ਇਹ ਲਿਸਟ ਇੱਕ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਬਿਹਾਰ ਇਲੈਕਸ਼ਨ ਦੇ ਲਈ ਇੰਚਾਰਜ ਲਗਾਇਆ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਦੋ ਸਹਿਯੋਗੀ ਜਾਂ ਕਹਿ ਲਓ ਕਿ ਮਦਦ ਮਦਦਗਾਰ ਦਿੱਤੇ ਗਏ ਨੇ, ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ। ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਉੱਤਰ ਪ੍ਰਦੇਸ਼ ਦੇ ਕੇਸ਼ਵ ਪ੍ਰਸਾਦ ਮੌਰਿਆ ਅਤੇ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੂੰ ਉਪ ਪ੍ਰਭਾਰੀ ਯਾਨੀ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਬਿਹਾਰ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਬੀਜੇਪੀ ਲਗਾਤਾਰ ਬਿਹਾਰ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਪੂਰਾ ਪੂਰੀ ਵਾਹ ਲਾ ਰਹੀ ਹੈ। ਪ੍ਰਧਾਨ ਮੰਤਰੀ ਵੀ ਗਏ ਨੇ, ਪ੍ਰਧਾਨ ਮੰਤਰੀ ਐਲਾਨ ਵੀ ਕਰਕੇ ਆਏ ਨੇ, ਕਈ ਯੋਜਨਾਵਾਂ ਦਾ ਐਲਾਨ ਕਰਕੇ ਆਏ ਹੈ ਔਰ ਅਮਿਤ ਸ਼ਾਹ ਵੀ ਬਿਹਾਰ ਜਾ ਕੇ ਕਈ ਵਾਅਦੇ ਕਰਕੇ ਆਏ ਨੇ। ਯਾਨੀ ਹੁਣ ਬੀਜੇਪੀ ਇਸ ਵਾਰ ਬਿਹਾਰ ਇਲੈਕਸ਼ਨ ਦੇ ਵਿੱਚ ਪੂਰੀ ਸ਼ਕਤੀ ਯਾਨੀ ਪੂਰੀ ਤਾਕਤ ਦੇ ਨਾਲ ਲੜਨ ਜਾ ਰਹੀ ਹੈ ਔਰ ਬਿਹਾਰ ਚੋਣਾਂ ਦੇ ਲਈ ਇੰਚਾਰਜ ਅਤੇ ਸਹਿ ਇੰਚਾਰਜ ਜਿਹੜੇ ਨੇ ਉਹ ਉਹਨਾਂ ਦੀ ਨਿਯੁਕਤੀ ਕਰ ਦਿੱਤੀ ਗਈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਵਾਂ ਕਿ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਜਿਹੜੇ ਹੈਗੇ, ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਉਹਨਾਂ ਨੂੰ ਪ੍ਰਭਾਰੀ ਲਾਇਆ ਗਿਆ ਤੇ ਸੀ ਆਰ ਪਾਟਿਲ ਜਿਹੜੇ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਅਤੇ ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਯੂਪੀ ਦੇ ਕੇਸ਼ਵ ਪ੍ਰਸਾਦ ਮੌਰਿਆ, ਇਹਨਾਂ ਨੂੰ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਜੇਪੀ ਨੱਡਾ ਵੱਲੋਂ ਇਹ ਸੂਚੀ ਜਾਰੀ ਕੀਤੀ ਗਈ ਹੈ। ਬਾਕਾਇਦਾ ਬੀਜੇਪੀ ਦੇ ਬੀਜੇਪੀ ਦੇ ਲੈਟਰ ਪੈਡ ਤੇ ਇਹ ਸੂਚੀ ਜਾਰੀ ਕੀਤੀ ਗਈ ਹੈ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਜੇਪੀ ਨੱਡਾ ਵੱਲੋਂ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਬੀਜੇਪੀ ਨੇ ਬਿਹਾਰ ਇਲੈਕਸ਼ਨ ਲਈ ਅੱਜ ਪੂਰੀ ਤਰ੍ਹਾਂ ਵਿਗੁਲ ਵਜਾਤਾ ਹੈ, ਕਿਉਂਕਿ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਪ੍ਰਭਾਰੀ ਅਤੇ ਸਹਿ ਪ੍ਰਭਾਰੀਆਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਧਰਮਿੰਦਰ ਪ੍ਰਧਾਨ, ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਪ੍ਰਭਾਰੀ ਲਾਇਆ ਗਿਆ ਬਿਹਾਰ ਇਲੈਕਸ਼ਨ ਦੇ ਵਾਸਤੇ ਤੇ ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ ਨੂੰ ਸਹਿ ਪ੍ਰਭਾਰੀ ਲਾਇਆ ਗਿਆ ਹੈ। ਇਹਨਾਂ ਦੋਨਾਂ ਨੂੰ ਸਟੇਟ ਦੇ ਇੰਚਾਰਜ ਅਤੇ ਡਿਪਟੀ ਇੰਚਾਰਜ ਲਾਇਆ ਗਿਆ ਹੈ। ਧਰਮਿੰਦਰ ਪ੍ਰਧਾਨ ਨੂੰ ਨੂੰ ਇੰਚਾਰਜ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਪੀ ਨੱਡਾ, ਕੌਮੀ ਪ੍ਰਧਾਨ ਬੀਜੇਪੀ ਦੇ, ਉਹਨਾਂ ਨੇ ਇਹ ਲਿਸਟ ਇੱਕ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਬਿਹਾਰ ਇਲੈਕਸ਼ਨ ਦੇ ਲਈ ਇੰਚਾਰਜ ਲਗਾਇਆ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਦੋ ਸਹਿਯੋਗੀ ਜਾਂ ਕਹਿ ਲਓ ਕਿ ਮਦਦ ਮਦਦਗਾਰ ਦਿੱਤੇ ਗਏ ਨੇ, ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ। ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਉੱਤਰ ਪ੍ਰਦੇਸ਼ ਦੇ ਕੇਸ਼ਵ ਪ੍ਰਸਾਦ ਮੌਰਿਆ ਅਤੇ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੂੰ ਉਪ ਪ੍ਰਭਾਰੀ ਯਾਨੀ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਬਿਹਾਰ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਬੀਜੇਪੀ ਲਗਾਤਾਰ ਬਿਹਾਰ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਪੂਰਾ ਪੂਰੀ ਵਾਹ ਲਾ ਰਹੀ ਹੈ। ਪ੍ਰਧਾਨ ਮੰਤਰੀ ਵੀ ਗਏ ਨੇ, ਪ੍ਰਧਾਨ ਮੰਤਰੀ ਐਲਾਨ ਵੀ ਕਰਕੇ ਆਏ ਨੇ, ਕਈ ਯੋਜਨਾਵਾਂ ਦਾ ਐਲਾਨ ਕਰਕੇ ਆਏ ਹੈ ਔਰ ਅਮਿਤ ਸ਼ਾਹ ਵੀ ਬਿਹਾਰ ਜਾ ਕੇ ਕਈ ਵਾਅਦੇ ਕਰਕੇ ਆਏ ਨੇ। ਯਾਨੀ ਹੁਣ ਬੀਜੇਪੀ ਇਸ ਵਾਰ ਬਿਹਾਰ ਇਲੈਕਸ਼ਨ ਦੇ ਵਿੱਚ ਪੂਰੀ ਸ਼ਕਤੀ ਯਾਨੀ ਪੂਰੀ ਤਾਕਤ ਦੇ ਨਾਲ ਲੜਨ ਜਾ ਰਹੀ ਹੈ ਔਰ ਬਿਹਾਰ ਚੋਣਾਂ ਦੇ ਲਈ ਇੰਚਾਰਜ ਅਤੇ ਸਹਿ ਇੰਚਾਰਜ ਜਿਹੜੇ ਨੇ ਉਹ ਉਹਨਾਂ ਦੀ ਨਿਯੁਕਤੀ ਕਰ ਦਿੱਤੀ ਗਈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਵਾਂ ਕਿ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਜਿਹੜੇ ਹੈਗੇ, ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਉਹਨਾਂ ਨੂੰ ਪ੍ਰਭਾਰੀ ਲਾਇਆ ਗਿਆ ਤੇ ਸੀ ਆਰ ਪਾਟਿਲ ਜਿਹੜੇ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਅਤੇ ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਯੂਪੀ ਦੇ ਕੇਸ਼ਵ ਪ੍ਰਸਾਦ ਮੌਰਿਆ, ਇਹਨਾਂ ਨੂੰ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਜੇਪੀ ਨੱਡਾ ਵੱਲੋਂ ਇਹ ਸੂਚੀ ਜਾਰੀ ਕੀਤੀ ਗਈ ਹੈ। ਬਾਕਾਇਦਾ ਬੀਜੇਪੀ ਦੇ ਬੀਜੇਪੀ ਦੇ ਲੈਟਰ ਪੈਡ ਤੇ ਇਹ ਸੂਚੀ ਜਾਰੀ ਕੀਤੀ ਗਈ ਹੈ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਜੇਪੀ ਨੱਡਾ ਵੱਲੋਂ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਬੀਜੇਪੀ ਨੇ ਬਿਹਾਰ ਇਲੈਕਸ਼ਨ ਲਈ ਅੱਜ ਪੂਰੀ ਤਰ੍ਹਾਂ ਵਿਗੁਲ ਵਜਾਤਾ ਹੈ, ਕਿਉਂਕਿ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਪ੍ਰਭਾਰੀ ਅਤੇ ਸਹਿ ਪ੍ਰਭਾਰੀਆਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਧਰਮਿੰਦਰ ਪ੍ਰਧਾਨ, ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਪ੍ਰਭਾਰੀ ਲਾਇਆ ਗਿਆ ਬਿਹਾਰ ਇਲੈਕਸ਼ਨ ਦੇ ਵਾਸਤੇ ਤੇ ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ ਨੂੰ ਸਹਿ ਪ੍ਰਭਾਰੀ ਲਾਇਆ ਗਿਆ ਹੈ। ਇਹਨਾਂ ਦੋਨਾਂ ਨੂੰ ਸਟੇਟ ਦੇ ਇੰਚਾਰਜ ਅਤੇ ਡਿਪਟੀ ਇੰਚਾਰਜ ਲਾਇਆ ਗਿਆ ਹੈ। ਧਰਮਿੰਦਰ ਪ੍ਰਧਾਨ ਨੂੰ ਨੂੰ ਇੰਚਾਰਜ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਪੀ ਨੱਡਾ, ਕੌਮੀ ਪ੍ਰਧਾਨ ਬੀਜੇਪੀ ਦੇ, ਉਹਨਾਂ ਨੇ ਇਹ ਲਿਸਟ ਇੱਕ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਬਿਹਾਰ ਇਲੈਕਸ਼ਨ ਦੇ ਲਈ ਇੰਚਾਰਜ ਲਗਾਇਆ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਦੋ ਸਹਿਯੋਗੀ ਜਾਂ ਕਹਿ ਲਓ ਕਿ ਮਦਦ ਮਦਦਗਾਰ ਦਿੱਤੇ ਗਏ ਨੇ, ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ। ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਉੱਤਰ ਪ੍ਰਦੇਸ਼ ਦੇ ਕੇਸ਼ਵ ਪ੍ਰਸਾਦ ਮੌਰਿਆ ਅਤੇ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੂੰ ਉਪ ਪ੍ਰਭਾਰੀ ਯਾਨੀ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਬਿਹਾਰ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਬੀਜੇਪੀ ਲਗਾਤਾਰ ਬਿਹਾਰ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਪੂਰਾ ਪੂਰੀ ਵਾਹ ਲਾ ਰਹੀ ਹੈ। ਪ੍ਰਧਾਨ ਮੰਤਰੀ ਵੀ ਗਏ ਨੇ, ਪ੍ਰਧਾਨ ਮੰਤਰੀ ਐਲਾਨ ਵੀ ਕਰਕੇ ਆਏ ਨੇ, ਕਈ ਯੋਜਨਾਵਾਂ ਦਾ ਐਲਾਨ ਕਰਕੇ ਆਏ ਹੈ ਔਰ ਅਮਿਤ ਸ਼ਾਹ ਵੀ ਬਿਹਾਰ ਜਾ ਕੇ ਕਈ ਵਾਅਦੇ ਕਰਕੇ ਆਏ ਨੇ। ਯਾਨੀ ਹੁਣ ਬੀਜੇਪੀ ਇਸ ਵਾਰ ਬਿਹਾਰ ਇਲੈਕਸ਼ਨ ਦੇ ਵਿੱਚ ਪੂਰੀ ਸ਼ਕਤੀ ਯਾਨੀ ਪੂਰੀ ਤਾਕਤ ਦੇ ਨਾਲ ਲੜਨ ਜਾ ਰਹੀ ਹੈ ਔਰ ਬਿਹਾਰ ਚੋਣਾਂ ਦੇ ਲਈ ਇੰਚਾਰਜ ਅਤੇ ਸਹਿ ਇੰਚਾਰਜ ਜਿਹੜੇ ਨੇ ਉਹ ਉਹਨਾਂ ਦੀ ਨਿਯੁਕਤੀ ਕਰ ਦਿੱਤੀ ਗਈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਵਾਂ ਕਿ ਕੇਂਦਰੀ ਮੰਤਰੀ ਕੇਂਦਰੀ ਸਿੱਖਿਆ ਮੰਤਰੀ ਜਿਹੜੇ ਹੈਗੇ, ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਉਹਨਾਂ ਨੂੰ ਪ੍ਰਭਾਰੀ ਲਾਇਆ ਗਿਆ ਤੇ ਸੀ ਆਰ ਪਾਟਿਲ ਜਿਹੜੇ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਅਤੇ ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਯੂਪੀ ਦੇ ਕੇਸ਼ਵ ਪ੍ਰਸਾਦ ਮੌਰਿਆ, ਇਹਨਾਂ ਨੂੰ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਜੇਪੀ ਨੱਡਾ ਵੱਲੋਂ ਇਹ ਸੂਚੀ ਜਾਰੀ ਕੀਤੀ ਗਈ ਹੈ। ਬਾਕਾਇਦਾ ਬੀਜੇਪੀ ਦੇ ਬੀਜੇਪੀ ਦੇ ਲੈਟਰ ਪੈਡ ਤੇ ਇਹ ਸੂਚੀ ਜਾਰੀ ਕੀਤੀ ਗਈ ਹੈ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਜੇਪੀ ਨੱਡਾ ਵੱਲੋਂ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਬੀਜੇਪੀ ਨੇ ਬਿਹਾਰ ਇਲੈਕਸ਼ਨ ਲਈ ਅੱਜ ਪੂਰੀ ਤਰ੍ਹਾਂ ਵਿਗੁਲ ਵਜਾਤਾ ਹੈ, ਕਿਉਂਕਿ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਪ੍ਰਭਾਰੀ ਅਤੇ ਸਹਿ ਪ੍ਰਭਾਰੀਆਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਧਰਮਿੰਦਰ ਪ੍ਰਧਾਨ, ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਪ੍ਰਭਾਰੀ ਲਾਇਆ ਗਿਆ ਬਿਹਾਰ ਇਲੈਕਸ਼ਨ ਦੇ ਵਾਸਤੇ ਤੇ ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ ਨੂੰ ਸਹਿ ਪ੍ਰਭਾਰੀ ਲਾਇਆ ਗਿਆ ਹੈ। ਇਹਨਾਂ ਦੋਨਾਂ ਨੂੰ ਸਟੇਟ ਦੇ ਇੰਚਾਰਜ ਅਤੇ ਡਿਪਟੀ ਇੰਚਾਰਜ ਲਾਇਆ ਗਿਆ ਹੈ। ਧਰਮਿੰਦਰ ਪ੍ਰਧਾਨ ਨੂੰ ਨੂੰ ਇੰਚਾਰਜ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਪੀ ਨੱਡਾ ਕੌਮੀ ਪ੍ਰਧਾਨ ਬੀਜੇਪੀ ਦੇ, ਉਹਨਾਂ ਨੇ ਇਹ ਲਿਸਟ ਇੱਕ ਜਾਰੀ ਕੀਤੀ ਹੈ ਜਿਸ ਦੇ ਵਿੱਚ ਕੇਂਦਰੀ ਮੰਤਰੀ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਬਿਹਾਰ ਇਲੈਕਸ਼ਨ ਦੇ ਲਈ ਇੰਚਾਰਜ ਲਗਾਇਆ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਦੋ ਸਹਿਯੋਗੀ ਜਾਂ ਕਹਿ ਲਓ ਕਿ ਮਦਦ ਮਦਦਗਾਰ ਦਿੱਤੇ ਗਏ ਨੇ, ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ। ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਉੱਤਰ ਪ੍ਰਦੇਸ਼ ਦੇ ਕੇਸ਼ਵ ਪ੍ਰਸਾਦ ਮੌਰਿਆ ਅਤੇ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੂੰ ਉਪ ਪ੍ਰਭਾਰੀ ਯਾਨੀ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਬਿਹਾਰ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਬੀਜੇਪੀ ਲਗਾਤਾਰ ਬਿਹਾਰ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਪੂਰਾ ਪੂਰੀ ਵਾਹ ਲਾ ਰਹੀ ਹੈ। ਪ੍ਰਧਾਨ ਮੰਤਰੀ ਵੀ ਗਏ ਨੇ, ਪ੍ਰਧਾਨ ਮੰਤਰੀ ਐਲਾਨ ਵੀ ਕਰਕੇ ਆਏ ਨੇ, ਕਈ ਯੋਜਨਾਵਾਂ ਦਾ ਐਲਾਨ ਕਰਕੇ ਆਏ ਹੈ ਔਰ ਅਮਿਤ ਸ਼ਾਹ ਵੀ ਬਿਹਾਰ ਜਾ ਕੇ ਕਈ ਵਾਅਦੇ ਕਰਕੇ ਆਏ ਨੇ। ਯਾਨੀ ਹੁਣ ਬੀਜੇਪੀ ਇਸ ਵਾਰ ਬਿਹਾਰ ਇਲੈਕਸ਼ਨ ਦੇ ਵਿੱਚ ਪੂਰੀ ਸ਼ਕਤੀ ਯਾਨੀ ਪੂਰੀ ਤਾਕਤ ਦੇ ਨਾਲ ਲੜਨ ਜਾ ਰਹੀ ਹੈ ਔਰ ਬਿਹਾਰ ਚੋਣਾਂ ਦੇ ਲਈ ਇੰਚਾਰਜ ਅਤੇ ਸਹਿ ਇੰਚਾਰਜ ਜਿਹੜੇ ਨੇ ਉਹ ਉਹਨਾਂ ਦੀ ਨਿਯੁਕਤੀ ਕਰ ਦਿੱਤੀ ਗਈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਵਾਂ ਕਿ ਕੇਂਦਰੀ ਮੰਤਰੀ ਕੇਂਦਰੀ ਸਿੱਖਿਆ ਮੰਤਰੀ ਜਿਹੜੇ ਹੈਗੇ, ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਉਹਨਾਂ ਨੂੰ ਪ੍ਰਭਾਰੀ ਲਾਇਆ ਗਿਆ ਤੇ ਸੀ ਆਰ ਪਾਟਿਲ ਜਿਹੜੇ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਅਤੇ ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਯੂਪੀ ਦੇ ਕੇਸ਼ਵ ਪ੍ਰਸਾਦ ਮੌਰਿਆ, ਇਹਨਾਂ ਨੂੰ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਜੇਪੀ ਨੱਡਾ ਵੱਲੋਂ ਇਹ ਸੂਚੀ ਜਾਰੀ ਕੀਤੀ ਗਈ ਹੈ। ਬਾਕਾਇਦਾ ਬੀਜੇਪੀ ਦੇ ਬੀਜੇਪੀ ਦੇ ਲੈਟਰ ਪੈਡ ਤੇ ਇਹ ਸੂਚੀ ਜਾਰੀ ਕੀਤੀ ਗਈ ਹੈ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਜੇਪੀ ਨੱਡਾ ਵੱਲੋਂ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਬੀਜੇਪੀ ਨੇ ਬਿਹਾਰ ਇਲੈਕਸ਼ਨ ਲਈ ਅੱਜ ਪੂਰੀ ਤਰ੍ਹਾਂ ਵਿਗੁਲ ਵਜਾਤਾ ਹੈ, ਕਿਉਂਕਿ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਪ੍ਰਭਾਰੀ ਅਤੇ ਸਹਿ ਪ੍ਰਭਾਰੀਆਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਧਰਮਿੰਦਰ ਪ੍ਰਧਾਨ, ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਪ੍ਰਭਾਰੀ ਲਾਇਆ ਗਿਆ ਬਿਹਾਰ ਇਲੈਕਸ਼ਨ ਦੇ ਵਾਸਤੇ ਤੇ ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ ਨੂੰ ਸਹਿ ਪ੍ਰਭਾਰੀ ਲਾਇਆ ਗਿਆ ਹੈ। ਇਹਨਾਂ ਦੋਨਾਂ ਨੂੰ ਸਟੇਟ ਦੇ ਇੰਚਾਰਜ ਅਤੇ ਡਿਪਟੀ ਇੰਚਾਰਜ ਲਾਇਆ ਗਿਆ ਹੈ। ਧਰਮਿੰਦਰ ਪ੍ਰਧਾਨ ਨੂੰ ਨੂੰ ਇੰਚਾਰਜ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਪੀ ਨੱਡਾ, ਕੌਮੀ ਪ੍ਰਧਾਨ ਬੀਜੇਪੀ ਦੇ, ਉਹਨਾਂ ਨੇ ਇਹ ਲਿਸਟ ਇੱਕ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਬਿਹਾਰ ਇਲੈਕਸ਼ਨ ਦੇ ਲਈ ਇੰਚਾਰਜ ਲਗਾਇਆ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਦੋ ਸਹਿਯੋਗੀ ਜਾਂ ਕਹਿ ਲਓ ਕਿ ਮਦਦ ਮਦਦਗਾਰ ਦਿੱਤੇ ਗਏ ਨੇ, ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ। ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਉੱਤਰ ਪ੍ਰਦੇਸ਼ ਦੇ ਕੇਸ਼ਵ ਪ੍ਰਸਾਦ ਮੌਰਿਆ ਅਤੇ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੂੰ ਉਪ ਪ੍ਰਭਾਰੀ ਯਾਨੀ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਬਿਹਾਰ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਬੀਜੇਪੀ ਲਗਾਤਾਰ ਬਿਹਾਰ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਪੂਰਾ ਪੂਰੀ ਵਾਹ ਲਾ ਰਹੀ ਹੈ। ਪ੍ਰਧਾਨ ਮੰਤਰੀ ਵੀ ਗਏ ਨੇ, ਪ੍ਰਧਾਨ ਮੰਤਰੀ ਐਲਾਨ ਵੀ ਕਰਕੇ ਆਏ ਨੇ, ਕਈ ਯੋਜਨਾਵਾਂ ਦਾ ਐਲਾਨ ਕਰਕੇ ਆਏ ਹੈ ਔਰ ਅਮਿਤ ਸ਼ਾਹ ਵੀ ਬਿਹਾਰ ਜਾ ਕੇ ਕਈ ਵਾਅਦੇ ਕਰਕੇ ਆਏ ਨੇ। ਯਾਨੀ ਹੁਣ ਬੀਜੇਪੀ ਇਸ ਵਾਰ ਬਿਹਾਰ ਇਲੈਕਸ਼ਨ ਦੇ ਵਿੱਚ ਪੂਰੀ ਸ਼ਕਤੀ ਯਾਨੀ ਪੂਰੀ ਤਾਕਤ ਦੇ ਨਾਲ ਲੜਨ ਜਾ ਰਹੀ ਹੈ ਔਰ ਬਿਹਾਰ ਚੋਣਾਂ ਦੇ ਲਈ ਇੰਚਾਰਜ ਅਤੇ ਸਹਿ ਇੰਚਾਰਜ ਜਿਹੜੇ ਨੇ ਉਹ ਉਹਨਾਂ ਦੀ ਨਿਯੁਕਤੀ ਕਰ ਦਿੱਤੀ ਗਈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਵਾਂ ਕਿ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਜਿਹੜੇ ਹੈਗੇ, ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਉਹਨਾਂ ਨੂੰ ਪ੍ਰਭਾਰੀ ਲਾਇਆ ਗਿਆ ਤੇ ਸੀ ਆਰ ਪਾਟਿਲ ਜਿਹੜੇ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਅਤੇ ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਯੂਪੀ ਦੇ ਕੇਸ਼ਵ ਪ੍ਰਸਾਦ ਮੌਰਿਆ, ਇਹਨਾਂ ਨੂੰ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਜੇਪੀ ਨੱਡਾ ਵੱਲੋਂ ਇਹ ਸੂਚੀ ਜਾਰੀ ਕੀਤੀ ਗਈ ਹੈ। ਬਾਕਾਇਦਾ ਬੀਜੇਪੀ ਦੇ ਬੀਜੇਪੀ ਦੇ ਲੈਟਰ ਪੈਡ ਤੇ ਇਹ ਸੂਚੀ ਜਾਰੀ ਕੀਤੀ ਗਈ ਹੈ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਜੇਪੀ ਨੱਡਾ ਵੱਲੋਂ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਬੀਜੇਪੀ ਨੇ ਬਿਹਾਰ ਇਲੈਕਸ਼ਨ ਲਈ ਅੱਜ ਪੂਰੀ ਤਰ੍ਹਾਂ ਵਿਗੁਲ ਵਜਾਤਾ ਹੈ, ਕਿਉਂਕਿ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਪ੍ਰਭਾਰੀ ਅਤੇ ਸਹਿ ਪ੍ਰਭਾਰੀਆਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਧਰਮਿੰਦਰ ਪ੍ਰਧਾਨ, ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਪ੍ਰਭਾਰੀ ਲਾਇਆ ਗਿਆ ਬਿਹਾਰ ਇਲੈਕਸ਼ਨ ਦੇ ਵਾਸਤੇ ਤੇ ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ ਨੂੰ ਸਹਿ ਪ੍ਰਭਾਰੀ ਲਾਇਆ ਗਿਆ ਹੈ। ਇਹਨਾਂ ਦੋਨਾਂ ਨੂੰ ਸਟੇਟ ਦੇ ਇੰਚਾਰਜ ਅਤੇ ਡਿਪਟੀ ਇੰਚਾਰਜ ਲਾਇਆ ਗਿਆ ਹੈ। ਧਰਮਿੰਦਰ ਪ੍ਰਧਾਨ ਨੂੰ ਨੂੰ ਅ, ਇੰਚਾਰਜ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਪੀ ਨੱਡਾ, ਕੌਮੀ ਪ੍ਰਧਾਨ ਬੀਜੇਪੀ ਦੇ, ਉਹਨਾਂ ਨੇ ਇਹ ਲਿਸਟ ਇੱਕ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਬਿਹਾਰ ਇਲੈਕਸ਼ਨ ਦੇ ਲਈ ਇੰਚਾਰਜ ਲਗਾਇਆ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਦੋ ਸਹਿਯੋਗੀ ਜਾਂ ਕਹਿ ਲਓ ਕਿ ਮਦਦ ਮਦਦਗਾਰ ਦਿੱਤੇ ਗਏ ਨੇ, ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ। ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਉੱਤਰ ਪ੍ਰਦੇਸ਼ ਦੇ ਕੇਸ਼ਵ ਪ੍ਰਸਾਦ ਮੌਰਿਆ ਅਤੇ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੂੰ ਉਪ ਪ੍ਰਭਾਰੀ ਯਾਨੀ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਬਿਹਾਰ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਬੀਜੇਪੀ ਲਗਾਤਾਰ ਬਿਹਾ- ਬਿਹਾਰ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਪੂਰਾ ਪੂਰੀ ਵਾਹ ਲਾ ਰਹੀ ਹੈ। ਪ੍ਰਧਾਨ ਮੰਤਰੀ ਵੀ ਗਏ ਨੇ, ਪ੍ਰਧਾਨ ਮੰਤਰੀ ਐਲਾਨ ਵੀ ਕਰਕੇ ਆਏ ਨੇ, ਕਈ ਯੋਜਨਾਵਾਂ ਦਾ ਐਲਾਨ ਕਰਕੇ ਆਏ ਹੈ ਔਰ ਅਮਿਤ ਸ਼ਾਹ ਵੀ ਬਿਹਾਰ ਜਾ ਕੇ ਕਈ ਵਾਅਦੇ ਕਰਕੇ ਆਏ ਨੇ। ਯਾਨੀ ਹੁਣ ਬੀਜੇਪੀ ਇਸ ਵਾਰ ਬਿਹਾਰ ਇਲੈਕਸ਼ਨ ਦੇ ਵਿੱਚ ਪੂਰੀ ਸ਼ਕਤੀ ਯਾਨੀ ਪੂਰੀ ਤਾਕਤ ਦੇ ਨਾਲ ਅ, ਲੜਨ ਜਾ ਰਹੀ ਹੈ ਔਰ ਬਿਹਾਰ ਚੋਣਾਂ ਦੇ ਲਈ ਇੰਚਾਰਜ ਅਤੇ ਸਹਿ ਇੰਚਾਰਜ ਜਿਹੜੇ ਨੇ ਉਹ ਉਹਨਾਂ ਦੀ ਨਿਯੁਕਤੀ ਕਰ ਦਿੱਤੀ ਗਈ ਹੈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਵਾਂ ਕਿ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਜਿਹੜੇ ਹੈਗੇ, ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ, ਉਹਨਾਂ ਨੂੰ ਪ੍ਰਭਾਰੀ ਲਾਇਆ ਗਿਆ ਹੈ ਤੇ ਸੀ ਆਰ ਪਾਟਿਲ ਜਿਹੜੇ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਅਤੇ ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਯੂਪੀ ਦੇ ਕੇਸ਼ਵ ਪ੍ਰਸਾਦ ਮੌਰਿਆ, ਇਹਨਾਂ ਨੂੰ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਜੇਪੀ ਨੱਡਾ ਵੱਲੋਂ ਇਹ ਸੂਚੀ ਜਾਰੀ ਕੀਤੀ ਗਈ ਹੈ। ਬਾਕਾਇਦਾ ਬੀਜੇਪੀ ਦੇ ਬੀਜੇਪੀ ਦੇ ਲੈਟਰ ਪੈਡ ਤੇ ਇਹ ਸੂਚੀ ਜਾਰੀ ਕੀਤੀ ਗਈ ਹੈ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਜੇਪੀ ਨੱਡਾ ਵੱਲੋਂ। ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ ਤੇ ਬੀਜੇਪੀ ਨੇ ਬਿਹਾਰ ਇਲੈਕਸ਼ਨ ਲਈ ਅੱਜ ਪੂਰੀ ਤਰ੍ਹਾਂ ਵਿਗੁਲ ਵਜਾਤਾ ਹੈ, ਕਿਉਂਕਿ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਅੱਜ ਪ੍ਰਭਾਰੀ ਅਤੇ ਸਹਿ ਪ੍ਰਭਾਰੀਆਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਧਰਮਿੰਦਰ ਪ੍ਰਧਾਨ, ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਪ੍ਰਭਾਰੀ ਲਾਇਆ ਗਿਆ ਬਿਹਾਰ ਇਲੈਕਸ਼ਨ ਦੇ ਵਾਸਤੇ ਤੇ ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ ਨੂੰ ਸਹਿ ਪ੍ਰਭਾਰੀ ਲਾਇਆ ਗਿਆ ਹੈ। ਇਹਨਾਂ ਦੋਨਾਂ ਨੂੰ ਸਟੇਟ ਦੇ ਇੰਚਾਰਜ ਅਤੇ ਡਿਪਟੀ ਇੰਚਾਰਜ ਲਾਇਆ ਗਿਆ ਹੈ। ਧਰਮਿੰਦਰ ਪ੍ਰਧਾਨ ਨੂੰ ਨੂੰ ਅ, ਇੰਚਾਰਜ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜੇਪੀ ਨੱਡਾ, ਕੌਮੀ ਪ੍ਰਧਾਨ ਬੀਜੇਪੀ ਦੇ, ਉਹਨਾਂ ਨੇ ਇਹ ਲਿਸਟ ਇੱਕ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕੇਂਦਰੀ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਬਿਹਾਰ ਇਲੈਕਸ਼ਨ ਦੇ ਲਈ ਇੰਚਾਰਜ ਲਗਾਇਆ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਦੋ ਸਹਿਯੋਗੀ ਜਾਂ ਕਹਿ ਲਓ ਕਿ ਮਦਦ ਮਦਦਗਾਰ ਦਿੱਤੇ ਗਏ ਨੇ, ਸੀ ਆਰ ਪਾਟਿਲ ਅਤੇ ਕੇਸ਼ਵ ਪ੍ਰਸਾਦ ਮੌਰਿਆ। ਡਿਪਟੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਉੱਤਰ ਪ੍ਰਦੇਸ਼ ਦੇ ਕੇਸ਼ਵ ਪ੍ਰਸਾਦ ਮੌਰਿਆ ਅਤੇ ਕੇਂਦਰੀ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਨੂੰ ਉਪ ਪ੍ਰਭਾਰੀ ਯਾਨੀ ਡਿਪਟੀ ਇੰਚਾਰਜ ਲਗਾਇਆ ਗਿਆ ਹੈ। ਬਿਹਾਰ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਬੀਜੇਪੀ ਲਗਾਤਾਰ ਬਿਹਾ- ਬਿਹਾਰ ਇਲੈਕਸ਼ਨ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਪੂਰਾ ਪੂਰੀ ਵਾਹ ਲਾ ਰਹੀ ਹੈ।